ਇੱਕ ਜਿਹੜਾ ਚੰਗਾ ਬੰਦਾ ਹੁੰਦਾ, ਉਹਨੂੰ ਚੰਗੀ ਔਰਤ ਨਹੀਂ ਮਿਲਦੀ ਔਰ ਜਿਹੜੀ ਚੰਗੀ ਇੱਕ ਔਰਤ ਹੁੰਦੀ ਹੈ, ਉਹਨੂੰ ਚੰਗਾ ਬੰਦਾ ਨਹੀਂ ਮਿਲਦਾ। ਹੁਣ ਮੈਂ ਤੁਹਾਡੇ ਤੋਂ ਇੱਥੋਂ ਇਹ ਪੁੱਛਣਾ ਚਾਹੁੰਦਾ ਵੀ ਇੱਕ ਚੰਗੇ ਮਰਦ ਜਾਂ ਚੰਗੇ ਔਰਤ ਦੀ ਪਰਿਭਾਸ਼ਾ ਕੀ ਹੈ? ਚੰਗਾ ਕੌਣ ਹੁੰਦਾ ਹੈ ਔਰ ਚੰਗੇ ਨੂੰ ਚੰਗਾ ਮਿਲਦਾ ਕਿਉਂ ਨਹੀਂ ਹੈ, ਐਜ਼ ਪਰ ਜੋ ਮੈਜੋਰਿਟੀ ਆਫ ਦਾ ਲੋਕਾਂ ਨੇ ਕਿਹਾ?
You always got the right partner. ਤੁਹਾਨੂੰ ਹਮੇਸ਼ਾ ਹੀ ਲਾਈਫ ਦੇ ਵਿੱਚ ਰਾਈਟ ਪਾਰਟਨਰ ਮਿਲਦਾ। ਹੁਣ ਇੱਥੇ ਰਾਈਟ ਪਾਰਟਨਰ, ਮੇਰਾ ਕਹਿਣ ਦਾ ਮਤਲਬ ਇਹ ਨਹੀਂ ਕਿ ਉਹ ਤੁਹਾਡੀ ਜ਼ਿੰਦਗੀ ਖੁਸ਼ ਕਰ ਦੇ, ਸੁਖੀ ਕਰ ਦੇਗਾ। ਕਹਿੰਦੇ ਜਿਹੜਾ ਤੁਹਾਡਾ ਪਾਰਟਨਰ ਹੈ, ਉਹ ਮਿਰਰ ਹੁੰਦਾ, ਤੁਹਾਡਾ ਸਾਕਸ਼ਾਤ ਤੁਹਾਨੂੰ ਸੱਚ ਦਿਖਾ ਦਿੰਦਾ। ਮਤਲਬ ਕੋਈ ਹੋਰ ਓਨਾ ਕਲੋਜ਼ ਤੁਹਾਡੇ ਆਉਂਦਾ ਹੀ ਨਹੀਂ ਹੈ। ਇੱਕ ਲੜਕੀ, ਉਹਦਾ ਪਾਰਟਨਰ ਉਹਨੂੰ ਫਾਈਨੈਂਸ਼ੀਅਲੀ ਹੈਲਪ ਨਹੀਂ ਕਰ ਰਿਹਾ, ਮੰਨ ਕੇ ਚੱਲੋ। ਹੁਣ ਸਮਾਜ ਦੀ ਨਜ਼ਰ ਦੇ ਵਿੱਚ ਉਹ ਗਲਤ ਹੈ। ਆਪਾਂ ਵੀ ਸੋਚਾਂਗੇ ਕਿ ਹਾਂ, ਜੇ ਉਹਦਾ ਵਿਆਹ ਹੋਇਆ, ਉਹਨੂੰ ਕਰਨਾ ਚਾਹੀਦਾ। ਜਿਵੇਂ ਕਿ ਮੈਂ ਨਾਰਮਲ, ਮੈਂ ਵੀ ਇਹੀ ਸੋਚਦੀ ਹੁੰਦੀ ਸੀ ਪਹਿਲਾਂ। ਤੇ ਉਹ ਮੰਨ ਲਓ ਇੱਕ ਤੇ ਉਹਨੂੰ ਪੈਸੇ ਨਹੀਂ ਦੇ ਰਿਹਾ, ਜੇ ਉਹ ਪੈਸੇ ਮੰਗਦੀ ਹੈ ਤੇ ਉਹਦੇ ਤੇ ਡੋਮੈਸਟਿਕ ਵਾਇਲੈਂਸ ਕਰ ਰਿਹਾ, ਮੰਨ ਕੇ ਚੱਲੋ। ਹੁਣ ਆਪਾਂ ਦੂਰੋਂ ਵੇਖੀਏ ਸਟੋਰੀ ਤੇ ਉਹ ਸਟੋਰੀ ਆਪਾਂ ਕਹਿ ਦਾਂਗੇ ਕਿ ਹਾਂ, ਇਹ ਗਲਤ ਪਾਰਟਨਰ ਮਿਲ ਗਿਆ ਇਹਨੂੰ, ਠੀਕ ਹੈ। ਬਲਕਿ ਹੁਣ ਓਰੀਜਨਲ ਗੋਡ ਕੀ ਕਰਨਾ ਚਾਹ ਰਿਹਾ? ਗੋਡ ਉਹਨੂੰ ਪਰਪਜ਼ਫੁਲੀ ਇੱਕ ਸਿਚੁਏਸ਼ਨ 'ਚ ਰੱਖਣ ਦਿਆ ਜਿੱਥੇ ਉਹਨੂੰ ਫਾਈਨੈਂਸ਼ੀਅਲ ਚੀਜ਼ਾਂ ਕਰਕੇ ਪ੍ਰੋਬਲਮ ਆਈ। ਜੇ ਉਸ ਲੜਕੀ ਨੇ ਇਹ ਸੋਚ ਲਿਆ ਕਿ ਇਹ ਮੈਨੂੰ ਨਹੀਂ ਦੇ ਰਿਹਾ, ਮੈਂ ਹੁਣ ਆਪਣੇ ਪੈਰਾਂ ਤੇ ਆਪ ਸਟੈਂਡ ਹੋਣਾ, ਉਹਦੀ ਗਰੋਥ ਹੋ ਜਾਏਗੀ ਜਾਂ ਨਹੀਂ ਹੋਏਗੀ?
ਹੋ ਜਾਏਗੀ।
100% ਹੋਏਗੀ। ਉਹੀ ਸੇਮ ਪਾਰਟਨਰ ਉਹਦੀ ਗਰੋਥ ਦਾ ਕਾਰਨ ਬਣੇਗਾ, ਪਰ ਜੇ ਉਹਨੇ ਧਿਆਨ ਆਪਣੇ ਆਪ ਤੇ ਕਰ ਲਿਆ। ਤੇ ਜੇ ਉਹ ਸਾਰੀ ਜ਼ਿੰਦਗੀ ਇਹੀ ਕਹਿੰਦੀ ਰਹੀ ਵੀ ਇਹ ਤੇ ਮਾੜਾ, ਇਹਨੇ ਇਹ ਕੀਤਾ, ਉਹ ਕੀਤਾ, ਉਹ ਤੁਸੀਂ ਉਧਰ ਹੀ ਧਿਆਨ ਲਾ ਲਓ। ਮੈਂ ਹਾਈਲੀ ਫੀਲ ਕਰਦੀ ਹਾਂ ਕਿ ਜਿਹੜਾ ਤੁਹਾਡਾ ਰਿਲੇਸ਼ਨਸ਼ਿਪ ਹੈ, ਉਹ ਜਿਵੇਂ ਆਪਾਂ ਇੱਕ ਪਲਾਂਟ ਲਾਉਂਦੇ ਆ ਨਾ, ਪਲਾਂਟ ਲਾਉਣ ਵਾਲੀਆਂ ਸਟੇਜੇਸ ਨੇ, ਹੋਰ ਕੁਝ ਨਹੀਂ ਹੈ।